ਅਠਾਰਾਂ ਲੀਟਰ ਤਿਆਰ ਕਰਕੇ ਵੀ ਦੇ ਦਾਂਗੇ।
ਹਾਂਜੀ ਹਾਂ ਹਾਂ।
ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਕਾਂਗੜ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਦੂਜਾ ਸੂਆ ਸੂਈ ਆ, ਤਕਰੀਬਨ ਅੱਠ ਤੋਂ ਨੌਂ ਦਿਨ ਇਹਨੂੰ ਸੂਈ ਨੂੰ ਹੋਏ ਹੈਗੇ ਤੇ ਚੰਗਾ ਦੁੱਧ ਇਸ ਟਾਈਮ ਤਿਆਰ ਹੈਗਾ। ਚੰਗੇ ਬੁੱਲ ਦੀ ਹੈਗੀ ਤੇ ਮਾਂ ਦਾ ਰਿਕਾਰਡ ਵੀ ਚੰਗਾ ਹੈਗਾ। ਪਹਿਲੇ ਸੂਏ ਵੀ ਇਹਨੇ ਚੰਗਾ ਦੁੱਧ ਦਿੱਤਾ ਹੈਗਾ, ਇਸ ਵਾਰ ਵੀ ਚੰਗੀ ਉਮੀਦ ਹੈਗੀ। ਤੇ ਬਾਕੀ ਜੋ ਡਿਟੇਲ ਹੋਊਗੀ ਉਹ ਸਾਰੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਲਾਸਟ ਤੇ ਤੁਹਾਨੂੰ ਆਪਾਂ ਮੁੱਲ ਦੀ ਡਿਟੇਲ ਲੈ ਦਾਂਗੇ ਵੀ ਕਿੰਨਾ ਇਹਦਾ ਮੁੱਲ ਰੱਖਦੇ ਆ ਬਾਈ, ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਾਂਗੇ। ਆਪਦੀ ਤੁਸੀਂ ਪੂਰੀ ਫੁੱਲ ਤਸੱਲੀ ਕਰ ਲਿਓ ਹਰ ਪੱਖ ਤੋਂ, ਕਿਉਂਕਿ ਝੋਟੀ ਰਿਕਾਰਡ ਵਾਲੀ ਹੈ, ਬਾਕੀ ਸੋਹਣੀ ਵੀ ਹੈਗੀ। ਮਿਲਕ ਤੇ ਬਿਊਟੀ ਵਾਲੀ ਆਪਾਂ ਝੋਟੀ ਇਹਨੂੰ ਕਹਿ ਸਕਦੇ ਆਂਗੇ। ਫੇਸ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਸਿੰਗ ਦੇਖ ਸਕਦੇ ਹੋ, ਕੱਦ ਕਾਠ ਵੀ ਚੰਗੇ ਦੇ ਵਿੱਚ ਹੈ, ਸਾਂਭੀ ਬਲੀ ਵੀ ਚੰਗੀ ਹੈ, ਬਾਡੀ ਬਣਤਰ ਵੀ ਬਹੁਤ ਚੰਗੀ ਹੈਗੀ, ਹਰ ਪੱਖ ਤੋਂ ਸਾਫ਼ ਸੁਥਰੀ ਹੈਗੀ। ਤੇ ਬਾਕੀ ਤੁਸੀਂ ਬਾਡੀ ਤੇ ਨਾੜਾਂ ਦੇਖ ਸਕਦੇ ਹੋ, ਬਹੁਤ ਆ। ਤੇ ਅਡਰ ਦੇ ਉੱਤੇ ਵੀ ਤੁਸੀਂ ਨਾੜਾਂ ਦੇਖ ਸਕਦੇ ਹੋ, ਅਡਰ ਦੇ ਉੱਤੇ ਨਾੜਾਂ ਦੇਖ ਸਕਦੇ ਹੋ, ਤੁਹਾਨੂੰ ਦੀਂਦੀਆਂ ਹੋਣਗੀਆਂ। ਤੇ ਥਣਾਂ ਦਾ ਸਾਈਜ਼, ਝੋਟੀ ਪਸਮਾ ਦੇ ਵਿੱਚ ਹੈ, ਬੱਚੇ ਨੇ ਮੂੰਹ ਲਾਤਾ ਸੀਗਾ। ਤੇ ਬਾਕੀ ਹਜੇ ਚਵਾਈ ਇਹਦੀ ਕਰਨੀ ਆ, ਤਕਰੀਬਨ ਘੰਟਾ ਡੇਢ ਘੰਟਾ ਹਜੇ ਇਹ ਚਵਾਈ ਤੋਂ ਲੇਟ ਆ ਵੀਡੀਓ ਬਣਾਉਣੀ ਕਰਕੇ। ਤੇ ਆਜੋ, ਥੋੜਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਆਪਾਂ ਗੱਲਬਾਤ ਕਰਾਉਂਦੇ ਆ ਸਾਰੀ ਤੇ ਡਿਟੇਲ ਲੈ ਕੇ ਦਿੰਨੇ ਆ। ਤੇ ਬਾਕੀ ਇੱਕ ਗੱਲ ਤੁਹਾਨੂੰ ਦੱਸ ਦਈਏ ਵੀ ਕੋਈ ਵਪਾਰ ਦਾ ਕੰਮ ਨਹੀਂ, ਆਮ ਜਿਵੇਂ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਆ ਨਾ, ਇਦਾਂ ਹੀ ਪਸ਼ੂ ਰੱਖੇ ਵੇ ਆ। ਤੇ ਸਾਰੇ ਪਸ਼ੂ ਹੀ ਚੰਗੇ ਆ ਬਾਈਆਂ ਕੋਲੇ, ਵਧੀਆ ਰਿਕਾਰਡ ਵਾਲੇ ਪਸ਼ੂ ਆ ਸਾਰੇ, ਚੰਗਾ ਸੀਮਨ ਲਵਾਉਂਦੇ ਆ ਤੇ ਬਰੀਡ ਤੇ ਕੰਮ ਕਰਦੇ ਆ। ਤੇ ਆਜੋ ਆਪਾਂ ਗੱਲਬਾਤ ਕਰਾਉਂਦੇ ਆ ਬਾਈ ਨਾਲ ਤੇ ਡਿਟੇਲ ਲੈ ਕੇ ਦਿੰਨੇ ਆ, ਤੇ ਆਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਲਿਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਆਪਣਾ ਨਾਂ ਦੱਸ ਦਿਓ।
ਨਾਮ ਜੀ ਬਲਕੌਰ ਸਿੰਘ ਹੈ ਜੀ।
ਠੀਕ ਹੈ।
ਪਿੰਡ ਕਾਂਗੜ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ। ਇਹ ਆਪਣਾ ਪਿੰਡ ਆਪਣਾ ਪਾਸੇ ਪਾਸੇ ਦੇ ਪਿੰਡ ਕਿਹੜੇ ਰਹਿੰਦੇ ਪਾਸੇ?
ਆਪਣੀ ਲਾਗੇ ਸਲਾਬਤਪੁਰਾ ਭਗਤੇ ਤੋਂ ਵੀ ਨੇੜੇ ਹੈ ਜੀ।
ਠੀਕ ਹੈ ਜੀ।
ਤੇ ਬਸ ਇਧਰ ਖਾਈ ਪੱਤੋ ਨਿਹਾਲ ਸਿੰਘ ਵਾਲਾ ਆਪਣੇ ਇਸ ਰੋਡ ਤੇ।
ਦੀਨਾ, ਆਦਮਪੁਰਾ, ਸਲਾਬਤਪੁਰਾ, ਇਹ ਆਸੇ ਪਾਸੇ ਪਿੰਡ ਰਹਿ ਜਾਂਦੇ ਆ ਨਾ।
ਹਾਂਜੀ ਹਾਂ।
ਠੀਕ ਹੈ। ਤੇ ਜਿਹੜੀ ਬਾਈ ਆਪਾਂ ਇਹ ਝੋਟੀ ਵੇਚਣ ਲੱਗੇ ਆਂਗੇ, ਆਪਣੇ ਘਰ ਦੀ ਆ ਨਾ?
ਹਾਂਜੀ ਬਾਈ ਜੀ, ਘਰ ਦੀ ਪਾਲੀ ਵੀ ਝੋਟੀ ਆ।
ਠੀਕ ਹੈ। ਕਿਹੜਾ ਸੂਆ ਸੂਈ ਇਸ ਵਾਰ?
ਦੂਜਾ ਸੂਆ ਬਾਈ ਜੀ, ਮੂੰਹੋਂ ਛੇ ਦੰਦ ਆ ਜੀ।
ਅੱਛਾ, ਮੂੰਹੋਂ ਛੇ ਦੰਦ ਆ ਗਈ।
ਹਾਂਜੀ ਹਾਂ।
ਠੀਕ ਹੈ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਬਾਈ ਜੀ ਅੱਠ ਤੋਂ ਨੌਂ ਦਿਨ, ਨੌਵਾਂ ਦਿਨ ਆ ਜੀ ਅੱਜ।
ਠੀਕ ਹੈ, ਅੱਜ ਨੌਵਾਂ ਦਿਨ ਆ ਸੂਈ ਨੂੰ।
ਹਾਂਜੀ ਹਾਂ।
ਠੀਕ ਹੈ। ਤੇ ਕਿੰਨਾ ਹੁਣ ਦੁੱਧ ਤਿਆਰ ਆ ਕੰਡੇ ਵਾਲਾ?
ਅੱਜ ਜੀ ਚੌਦਾਂ ਤੋਂ ਪੰਦਰਾਂ ਦੇ ਵਿੱਚ ਵਿੱਚ ਦੁੱਧ ਰੈਡੀ ਹੈ ਜੀ।
ਚੌਦਾਂ ਤੋਂ ਪੰਦਰਾਂ ਤਿਆਰ ਆ।
ਹਾਂਜੀ ਹਾਂ। ਜਿਹੜਾ ਭਰਾ ਮਰਜੀ ਤਿੰਨ ਡੰਗ ਚਾਰ ਡੰਗ ਆਪਦੀ ਚਵਾਈ ਆ ਕੇ ਤਸੱਲੀ ਆਪ ਕਰ ਸਕਦਾ।
ਠੀਕ ਆ। ਆ ਕੇ ਤਸੱਲੀ ਕਰ ਲੇ, ਕੰਡਾ ਲਾ ਲੇ।
ਹਾਂਜੀ ਹਾਂ।
ਠੀਕ ਹੈ। ਤੇ ਬੱਚਾ ਕੀ ਦੇਗੀ?
ਬੱਚਾ ਬਾਈ ਜੀ ਐਸ ਐਮ ਤਿੰਨ ਸੌ ਚੁਰੰਜਾ ਦੇ ਸਾਇਗ ਵਾਲਿਆਂ ਦਾ ਹੈਗਾ ਜੀ। ਐਸ ਐਮ ਤਿੰਨ ਸੌ ਚੁਰੰਜਾ ਦਾ ਮੇਲ ਕਾਫ ਆ ਜੀ।
ਮੇਲ ਆ, ਐਸ ਐਮ ਤਿੰਨ ਸੌ ਚੁਰੰਜਾ ਦਾ ਮੇਲ ਕਾਫ ਹੈਗਾ।
ਹਾਂਜੀ ਹਾਂ।
ਠੀਕ ਹੈ। ਤੇ ਜੇਰ ਜੂਰ ਬਹਿ ਗਈ ਸੀਗੀ ਹਨਾ?
ਹਾਂ ਜੀ, ਜਮਾ ਓਕੇ, ਆਪਣੇ ਕੋਲੇ ਪ੍ਰੋਪਰ ਵੀਡੀਓ ਹੈਗੀ ਜੀ ਜੇਰ ਦੀ ਵੀ, ਸੂੰਦੀ ਵੀ ਵੀਡੀਓ ਦੀ ਵੀ ਵੀਡੀਓ ਆਪਣੇ ਕੋਲੇ ਆ।
ਜੇਰ ਦੀ ਵੀਡੀਓ ਪਈ ਹੈ, ਸੂੰਦੀ ਦੀ ਵੀ ਵੀਡੀਓ ਹੈਗੀ ਹੈਗੀ।
ਹਾਂਜੀ ਹਾਂ।
ਠੀਕ ਹੈ, ਪ੍ਰੋਪਰ ਸਾਰੀ ਵੀਡੀਓ ਹੈਗੀ ਹੈਗੀ।
ਹਾਂਜੀ ਹਾਂ ਹਾਂ ਹਾਂ।
ਠੀਕ ਹੈ। ਬਾਕੀ
ਆਪ ਇਹ ਬਾਈ ਜੀ ਲਕਸ਼ਮੀ ਡੇਅਰੀ ਫਾਰਮ ਵਾਲਿਆਂ ਦੇ ਸਿਕੰਦਰ ਬੁੱਲ ਦੀ ਹੈ ਜੀ।
ਅੱਛਾ, ਲਕਸ਼ਮੀ ਡੇਅਰੀ ਫਾਰਮ ਵਾਲੇ ਸਿਕੰਦਰ ਬੁੱਲ ਦੀ ਹੈਗੀ।
ਹਾਂਜੀ ਹਾਂ।
ਠੀਕ ਹੈ। ਤੇ ਆਪਾਂ ਜਾਣੀ ਘਰੇ ਸੀਮਨ ਲਵਾਇਆ ਹੋਣਾ ਮੱਝ ਦੇ ਹਨਾ,
ਘਰੇ ਸੀਮਨ ਲਵਾਇਆ ਜੀ, ਘਰ ਦੀ ਕੱਟੀ ਪਾਲੀ ਗਈ।
ਘਰ ਦੀ ਪਾਲੀ ਹੋਈ ਕੱਟੀ ਹੈਗੀ।
ਹਾਂਜੀ ਹਾਂ।
ਠੀਕ ਹੈ। ਤੇ ਮਾਂ ਦਾ ਕਿੰਨਾ ਕੁ ਰਿਕਾਰਡ ਸੀ ਇਹਦਾ?
ਮਾਂ ਦੁੱਧ ਸੀਗਾ ਜੀ ਇਹਦਾ ਸੋਲਾਂ ਪੰਦਰਾਂ ਸੋਲਾਂ ਦੇ ਵਿੱਚ ਵਿੱਚ ਜੀ।
ਪੰਦਰਾਂ ਸੋਲਾਂ ਦੇ ਵਿੱਚ ਮਾਂ ਦਾ ਦੁੱਧ ਸੀਗਾ।
ਹਾਂਜੀ ਹਾਂ।
ਠੀਕ ਹੈ।
ਇਹਦਾ ਪਹਿਲੇ ਸੂਏ ਜੀ ਚੌਦਾਂ ਪਲੱਸ ਰਿਹਾ,
ਠੀਕ ਹੈ, ਮਤਲਬ ਮਾਂ ਦੇ ਨੇੜੇ ਤਾਂ ਇਹਨੇ ਜਾਣੀ ਕਿ ਪਹਿਲੇ ਸੂਈ ਕਰਤਾ ਹਨਾ।
ਪਹਿਲੇ ਸੂਏ ਕਰਤਾ ਸੀਗਾ ਜੀ। ਹਾਂ।
ਠੀਕ ਹੈ। ਤੇ ਇਸ ਵਾਰ ਕੀ ਉਮੀਦ ਹੈਗੀ?
ਇਸ ਵਾਰ ਡਾਕਟਰ ਸਾਹਿਬ ਬਈ ਜਿਵੇਂ ਦੇਖਦੇ ਹਾਂ ਅੱਜ ਵੀ ਨੌਵੇਂ ਦਿਨ ਹਜੇ ਖੁਰਾਕ ਸ਼ੁਰੂ ਕਰੀ ਨਹੀਂ, ਜਿਵੇਂ ਚੌਦਾਂ ਤੋਂ ਪੰਦਰਾਂ ਦੇ ਵਿੱਚ ਰੈਡੀ ਆ, ਤੇ ਸਾਨੂੰ ਉਮੀਦ ਆ ਵੀਹ ਤੋਂ ਪੱਚੀ ਦਿਨਾਂ ਦੇ ਲਗਭਗ ਦੁੱਧ ਅਠਾਰਾਂ ਪਲੱਸ ਦੀ ਪੂਰੀ ਵਧੀਆ ਉਮੀਦ ਆ ਜੀ।
ਠੀਕ ਹੈ। ਠੀਕ ਹੈ, ਵੀ ਅਠਾਰਾਂ ਪਲੱਸ ਤਾਂ ਦੇਣਾ ਚਾਹੀਦਾ ਹਨਾ, ਇਹ ਤੋਂ ਪਹਿਲੇ ਸੂਏ ਇੰਨਾ ਕਰ ਗਈ, ਬਾਕੀ ਦੂਜੇ ਸੂਏ ਦਾ ਪਸ਼ੂ ਦੁੱਧ ਵਧੀਆ ਅਪ ਕਰਦਾ ਹੈ ਹਨਾ।
ਹਾਂਜੀ ਹਾਂ ਹਾਂ ਹਾਂ। ਹਾਂਜੀ ਹਾਂ। ਹਾਂਜੀ ਹਾਂ।
ਬਾਕੀ ਫਿਰ ਸੇਵਾ ਤੇ ਵੀ ਹੁੰਦਾ ਹਨਾ,
ਹਾਂਜੀ ਹਾਂ ਬਈ, ਸੇਵਾ ਦਾ ਵੀ ਤਾਂ ਮੇਨ ਵੱਡੀ ਗੱਲ ਤਾਂ ਸੇਵਾ ਦੀ ਹੈ ਜੀ।
ਸੇਵਾ ਤੇ ਵੀ ਹੁੰਦਾ ਮੇਨ ਤਾਂ। ਤੇ ਬਾਕੀ ਦੁੱਧ ਤੁਸੀਂ ਜਿੰਨਾ ਮਰਜ਼ੀ ਲੈ ਸਕਦੇ ਹੋ, ਸੇਵਾ ਤੇ ਵੀ ਹੁੰਦਾ ਹਨਾ।
ਹਾਂਜੀ ਹਾਂ, ਇਹ ਤਾਂ ਗੱਲ।
ਠੀਕ ਹੈ। ਤੇ ਬਈ ਚੋਣ ਚਾਣ ਚ ਕਿਵੇਂ ਰਹੀ ਹੈ, ਜਿਵੇਂ ਆਪਾਂ ਪਹਿਲਾਂ ਵਾਲੇ ਸੂਏ ਚ ਹੋਈ ਹੈ?
ਚੋ ਚਵਾਈ ਦੀ ਬਾਈ ਜੀ ਬਹੁਤ ਮੋਟੀ ਧਾਰ ਆ ਜੀ, ਪੂਰੀ ਮੋਟੀ ਧਾਰ ਆ ਜੀ, ਗਾਂਗਾਂ ਵਾਂਗੂ ਆਉਂਦੀ ਆ, ਪੂਰੀ ਪੋਲੀ ਧਾਰ ਆ ਜੀ।
ਵਧੀਆ ਪੂਰੀ ਤੇ ਪੋਲੀ ਆਉਂ। ਠੀਕ ਹੈ। ਊਂ ਕਿਵੇਂ ਆ ਚੋਣ ਚਾਣ ਚ, ਠੰਡੀ ਹੈ?
ਚੋਣ ਚਵਾ ਠੰਡੀ ਹੈ ਜੀ, ਦੋਨੇ ਪਾਸੇ ਬਹਿ ਕੇ ਚਵਾਈ ਹੁੰਦੀ ਹੈ ਜੀ।
ਅੱਛਾ, ਦੋਨੇ ਪਾਸੇ ਬਹਿ ਕੇ ਚਵਾਈ ਕਰਦੇ ਹੋ।
ਹਾਂਜੀ ਹਾਂ।
ਠੀਕ ਆ, ਪਸ਼ੂ ਠੰਡਾ ਹੁੰਦਾ ਫੇਰ ਹੀ ਚਵਾਈ ਕਰਾਉਂਦਾ, ਦੋਨੇ ਪਾਸੇ ਬਹਿ ਕੇ ਹਨਾ।
ਹਾਂਜੀ ਹਾਂ, ਦੋਨੇ ਪਾਸੇ ਬਹਿ ਕੇ ਬਹੁਤ ਸੋਹਣੀ ਚਵਾਈ ਕਰਾਉਂਦੀ।
ਠੀਕ ਹੈ। ਤੇ ਦੁੱਧ ਦੇ ਕਿੰਨਾ ਕੁ ਟਾਈਮ ਗਈ ਸੀਗੀ ਇਹ?
ਦੁੱਧ ਬਾਈ ਜੀ ਬਹੁਤ ਲੰਮਾ ਟਾਈਮ ਦੇ ਗਈ, ਸਵਾ ਕੁ ਤਿੰਨ ਮਹੀਨੇ ਸੂਣ ਤੋਂ ਪਹਿਲਾਂ ਛੱਡੀ ਹੈ ਜੀ ਅਸੀਂ।
ਅੱਛਾ, ਆਪ ਛੱਡੀ ਹੈਗੀ।
ਹਾਂਜੀ ਹਾਂ।
ਠੀਕ ਹੈ। ਚਲੋ ਇੰਨਾ ਕੁ ਟਾਈਮ ਤਾਂ ਛੱਡਣੀ ਵੀ ਚਾਹੀਦੀ ਹੈ ਨਾ, ਦੂਜੇ ਸੂਏ ਨੂੰ ਪਸ਼ੂ ਚੰਗਾ ਤਿਆਰ ਹੋ ਜਾਂਦਾ ਹਨਾ।
ਹਾਂਜੀ ਹਾਂ। ਹਾਂਜੀ ਬਾਈ ਹਾਂ।
ਠੀਕ ਹੈ। ਤੇ ਮੁੱਲ ਆਪਾਂ ਕਿੰਨਾ ਧਰਦੇ ਇਹਦਾ?
ਮੁੱਲ ਬਾਈ ਜੀ ਇਹਦਾ ਆਪਾਂ ਦੋ ਲੱਖ ਤੇ ਅੱਸੀ ਹਜ਼ਾਰ ਰੁਪਇਆ ਕਰਦੇ ਹਾਂ।
ਦੋ ਲੱਖ ਅੱਸੀ ਹਜ਼ਾਰ ਆਪਾਂ ਮੁੱਲ ਰੱਖਦੇ ਹਾਂ ਇਹਦਾ।
ਹਾਂਜੀ ਹਾਂ,
ਠੀਕ ਹੈ। ਬਾਕੀ ਮਾੜਾ ਮੋਟਾ ਹੋ ਜੂ ਮੌਕੇ ਤੇ ਹਨਾ।
ਕਰ ਦਿਆਂਗੇ ਮਾਨਤਾਨ, ਕੋਈ ਗੱਲ ਨਹੀਂ ਉਹ।
ਠੀਕ ਹੈ। ਖੋਲ ਲਓ ਇਹਨੂੰ, ਗੇੜਾ ਦਵਾ ਦਿਓ ਇਹਦਾ ਜੀ।
ਠੀਕ,
ਲਓ ਵੀ ਦੋਸਤੋ, ਡਿਟੇਲ ਆਪਾਂ ਇਹਦੀ ਤਕਰੀਬਨ ਸਾਰੀ ਲੈਤੀ ਹੈਗੀ, ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਨੇ ਆ। ਤੁਰਦੀ ਤੋਂ ਤੁਸੀਂ ਇਹਦੀ ਜੱਜਮੈਂਟ ਕਰ ਲਿਓ।
ਆ ਜਾ ਪੁੱਤ,
ਬਹੁਤ ਸੋਹਣੀ ਝੋਟੀ ਹੈਗੀ, ਮਿਲਕ ਤੇ ਬਿਊਟੀ ਵਾਲੀ ਝੋਟੀ ਆਪਾਂ ਕਹਿ ਸਕਦੇ ਹਾਂਗੇ।
ਆ ਜਾ, ਆ ਜਾ, ਆ ਜਾ, ਆ ਜਾ,
ਫੇਸ ਦੀ ਕੁਆਲਿਟੀ ਬਹੁਤ ਸੋਹਣੀ ਹੈਗੀ ਤੇ ਸਿੰਗਾਂ ਦੀ ਕੁਆਲਿਟੀ ਵੀ ਦੇਖ ਸਕਦੇ ਐਨ ਜਮਾ ਰਿੰਗ ਸਿੰਗ, ਕੁੰਡੇ ਸਿੰਗ ਹੈਗੇ।
ਆ ਜਾ,
ਬਾਡੀ ਬਣਤਰ ਬਹੁਤ ਚੰਗੀ ਹੈਗੀ, ਅਡਰ ਦੀ ਕੁਆਲਿਟੀ ਬਹੁਤ ਜ਼ਬਰਦਸਤ ਹੈਗੀ, ਥਣਾਂ ਦਾ ਸਾਈਜ਼ ਬਹੁਤ ਸੋਹਣਾ ਹੈਗਾ, ਚੰਗੀ ਸੰਭੀ ਪਲੀ ਆ, ਕਿਸੇ ਪੱਖ ਤੋਂ ਕੋਈ ਲਿੱਸੀ ਨਹੀਂ। ਪਿੱਠ ਪੁੜੇ ਦੀ ਕੁਆਲਿਟੀ ਬਹੁਤ ਚੰਗੀ ਹੈਗੀ। ਤੇ ਅਡਰ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਇੱਧਰ ਇੱਕ ਵਾਰੀ ਹੋਰ ਮੋੜ ਲਈ।
ਮੋੜ ਦੇ ਬੱਚੇ ਨੂੰ ਜਾਂਦੀ ਹੈ ਭਾਈ। ਭਾਈ ਆ ਜਾ, ਆ ਜਾ।
ਤਕਰੀਬਨ ਜੈਡ ਬਲੈਕ ਹੀ ਆ, ਪੂਛ ਦੇ ਵਿੱਚ ਥੋੜੇ ਜਿਹੇ ਵਾਲ ਹੀ ਵਾਈਟ ਆ ਗਏ।
ਚੰਗੀ ਤਰ੍ਹਾਂ ਆਪਾਂ ਤੁਹਾਨੂੰ ਤੋਰ ਕੇ ਤਸੱਲੀ ਕਰਾ ਦਿੰਦੇ ਹੈਗੇ, ਕਿਉਂਕਿ ਝੋਟੀ ਚੰਗੀ ਹੈਗੀ, ਕੀਮਤ ਵੀ ਚੰਗੀ ਹੈ। ਥਣਾਂ ਦਾ ਸਾਈਜ਼ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਨਾ ਤਾਂ ਕੋਈ ਲੰਮੇ ਆ ਜ਼ਿਆਦਾ ਤੇ ਨਾ ਹੀ ਜ਼ਿਆਦਾ ਛੋਟੇ ਹੈਗੇ। ਮੁੱਠੀ ਦੀ ਚਵਾਈ ਵਾਲੇ ਬਹੁਤ ਵਧੀਆ ਥਣ ਹੈਗੇ। ਤੇ ਤੁਸੀਂ ਨਾੜਾਂ ਦੇਖ ਸਕਦੇ ਹੋ, ਕੈਮਰੇ 'ਚ ਹੋ ਸਕਦਾ ਦਿਸਦੀਆਂ ਹੋਣ ਤੇ ਕਈ ਵਾਰੀ ਹੋ ਸਕਦਾ ਦੂਰੋਂ ਨਾ ਦਿਸਣ। ਤੇ ਚਮੜੀ ਤੇ ਨਾੜਾਂ ਬਹੁਤ ਆ। ਬਾਕੀ ਅਡਰ ਦੇ ਉੱਤੇ ਵੀ ਤੁਸੀਂ ਦੇਖ ਸਕਦੇ ਹੋ ਨਾੜਾਂ ਬਹੁਤ ਆ ਗਈਆਂ। ਬੈਕ ਸਾਈਡ ਤੋਂ ਦੁਬਾਰੇ ਦੇਖ ਸਕਦੇ, ਥੋੜਾ ਬੱਚੇ ਦਾ ਜ਼ਿਆਦਾ ਕਰਦੀ ਹੈਗੀ ਤਾਂ ਕਰਕੇ ਖਿੱਚਦੀ ਆ ਉਧਰ ਨੂੰ। ਤੇ ਵੈਸੇ ਠੰਡੀ ਸੀਲ ਆ, ਜਿਵੇਂ ਮੈਂ ਉੱਪਰਾਂ ਗਾ ਹਨਾ, ਇਹਨੂੰ ਇਦਾਂ ਦਾ ਕੋਈ ਚੱਕਰ ਨਹੀਂ ਹੈਗਾ। ਬੈਕ ਸਾਈਡ ਤੋਂ ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ ਤੇ ਅਡਰ ਦੇਖ ਸਕਦੇ ਹੋ। ਅਡਰ ਦੀ ਚੜਾਈ ਵੀ ਬਹੁਤ ਹੈਗੀ। ਥਣਾਂ ਦਾ ਸਾਈਜ਼ ਬਹੁਤ ਸੋਹਣਾ, ਤਾਂ ਤੋਂ ਮੁੱਢ ਮੋਟਾ ਹੈਗਾ ਤੇ ਥੱਲੇ ਨੂੰ ਪਤਲੇ ਹੁੰਦੇ ਜਾਂਦੇ ਹੈਗੇ। ਬਾਕੀ ਮਿਲਕ ਵੇਨ ਦੇਖ ਸਕਦੇ ਹੋ, ਨਾੜਾਂ ਦੁਬਾਰੇ ਦੇਖ ਸਕਦੇ ਹੋ। ਹਰ ਪੱਖ ਤੋਂ ਮਤਲਬ ਕਿ ਸੋਹਣੀ ਝੋਟੀ ਹੈਗੀ, ਸਾਫ ਸੁਥਰੀ ਹੈਗੀ। ਬਾਕੀ ਡਿਟੇਲ ਆਪਾਂ ਤੁਹਾਨੂੰ ਸਾਰੀ ਲੈਤੀ ਹੈਗੀ, ਆਪਦੀ ਤੁਸੀਂ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਦੱਸਿਓ।
ਹਾਂਜੀ ਬਾਈ, ਬਾਈ ਇੱਕ ਗੱਲ ਹੋਰ ਆਈ, ਜਿਵੇਂ ਅੱਜ ਹੁਣ ਦੁੱਧ ਚੌਦਾਂ ਤੋਂ ਪੰਦਰਾਂ ਦੇ ਵਿੱਚ ਰੈਡੀ ਆ ਨੌਵੇਂ ਦਿਨ।
ਹਾਂਜੀ।
ਅੱਜ ਸੌਦਾ ਉਸ ਹਿਸਾਬ ਨਾਲ ਹੋਊਗਾ, ਜੇ ਦੁੱਧ ਕਿਸੇ ਵੀਰ ਭਰਾ ਨੇ ਤਿਆਰ ਕਰਵਾ ਕੇ ਲੈਣਾ ਉਹ ਵੀ ਆਪਾਂ ਕਰਕੇ ਦੇ ਦਾਂਗੇ, ਪਰ ਉਹਦੇ ਰੇਟ ਕੁਝ ਫਰਕ ਪੈ ਜੂ, ਉਹਦੇ ਰੇਟ ਵਧੂਗਾ ਜੀ।
ਹੂੰ ਠੀਕ ਆ, ਠੀਕ ਹੈ, ਵੀ ਅੱਜ ਦਾ ਰੇਟ ਹੋਰ ਹੋਊਗਾ।
ਹਾਂਜੀ ਹਾਂ,
ਠੀਕ ਹੈ, ਵੀ ਆਪਾਂ ਅਠਾਰਾਂ ਲੀਟਰ ਤਿਆਰ ਕਰਕੇ ਵੀ ਦੇ ਦਾਂਗੇ,
ਹਾਂਜੀ ਹਾਂ ਹਾਂ ਬਾਈ ਕੋਈ ਬਿਆਨਾ ਕਰ ਲਿਆ ਆਪਣੇ ਨਾਲ, ਕੋਈ ਗੱਲ ਨਹੀਂ, ਤੇ ਆਪਾਂ ਨੂੰ ਪੂਰਾ ਮਾਣ ਆ, ਝੋਟੀ ਦੁੱਧ ਕੱਢਦੀ ਆ।
ਬਿਆਨਾ ਕਰ ਲਏ। ਠੀਕ ਹੈ, ਉਹ ਆਪਾਂ ਹੁਣ ਚੋਇਆ ਆਪਾਂ ਨੂੰ ਪਤਾ ਹੈ ਹਨਾ ਸਾਰਾ, ਤਾਂ ਹੀ ਬੰਦਾ ਕਹਿੰਦਾ ਨਹੀਂ, ਹਰੇਕ ਕਹਿੰਦਾ ਨਹੀਂ ਇਦਾਂ ਹਨਾ।
ਹਾਂਜੀ ਹਾਂ, ਹਾਂਜੀ ਹਾਂ ਬਾਈ, ਹਾਂ ਹਾਂਜੀ ਹਾਂ
ਠੀਕ ਹੈ, ਵੀ ਆਪਾਂ ਚਵਾ ਕੇ ਦੇ ਦਾਂਗੇ।
ਹਾਂਜੀ, ਚਵਾ ਕੇ ਵੀ ਝੋਟੀ ਦੇ ਸਕਦੇ।
ਠੀਕ ਹੈ, ਅਗਲਾ ਆਪਦਾ ਮਿਹਨਤੀ ਕਰਕੇ ਲੈ ਜਿਓ ਨਾ ਹਨਾ।
ਹਾਂਜੀ ਹਾਂ ਹਾਂ ਹਾਂ
ਠੀਕ ਹੈ, ਫਿਰ ਰੇਟ ਦਾ ਥੋੜਾ ਜਿਹਾ ਹੋ ਜੇ ਹਿਸਾਬ ਨਾਲ ਹੋ ਜੂ।
ਹਾਂਜੀ ਹਾਂ, ਉਹ ਦੁੱਧ ਦੇ ਹਿਸਾਬ ਨਾਲ ਰੇਟ ਦਾ ਵੀ ਸਾਨੂੰ ਪਤਾ ਵਧੂਗਾ ਜੀ।
ਠੀਕ ਹੈ ਦੋਸਤੋ, ਤਕਰੀਬਨ ਡਿਟੇਲ ਸਾਰੀ ਲੈਤੀ ਆ, ਜੋ ਗੱਲਬਾਤ ਸੀਗੀ ਝੋਟੀ ਬਾਰੇ ਉਹ ਤੁਹਾਨੂੰ ਆਪਾਂ ਸਾਰੀ ਦੱਸਤੀ ਹੈਗੀ। ਇਦੋਂ ਅੱਗੇ ਤਸੱਲੀ ਤੁਸੀਂ ਆਪਦੀ ਫੁੱਲ ਕਰਨੀ ਹੈਗੀ। ਤੇ ਝੋਟੀ ਆਪਾਂ ਫੇਰ ਤੁਹਾਨੂੰ ਬਾਰ-ਬਾਰ ਕਹਿੰਦੇ ਆ ਵੀ ਝੋਟੀ ਸੋਹਣੀ ਵੀ ਹੈਗੀ ਤੇ ਦੁੱਧ ਵਾਲੀ ਵੀ ਹੈਗੀ, ਤੇ ਬਾਕੀ ਠੰਡੀ ਸੀਲ ਆ, ਹਰ ਪੱਖ ਤੋਂ ਸਾਫ਼ ਸੁਥਰੀ ਹੈਗੀ ਤੇ ਦੁੱਧ ਨੂੰ ਚੰਗੀ ਰਹੂਗੀ। ਤੇ ਬਾਕੀ ਜਿਹਨੇ ਬਰੀਡ ਤੇ ਕੰਮ ਕਰਨਾ ਉਹਦੇ ਵਾਸਤੇ ਵੀ ਚੰਗੀ ਰਹੂਗੀ। ਚੰਗਾ ਸੀਮਨ ਲਵਾ ਕੇ ਤੁਸੀਂ ਬੱਚੇ ਤੋਂ ਚੰਗੇ ਲੈ ਸਕਦੇ ਹੋਗੇ। ਤੇ ਬਾਕੀ ਅਡਰ ਇਹਦਾ ਬੈਕ ਸਾਈਡ ਨੂੰ ਵੀ ਦੇਖ ਸਕਦੇ ਹੋ, ਕਿਉਂਕਿ ਹਜੇ ਦਿਨ ਥੋੜੇ ਹੋਏ ਹੈਗੇ, ਅਡਰ ਇਹਨੇ ਹੋਰ ਭਰਨਾ ਕਿਉਂਕਿ ਦੁੱਧ ਵੀ ਵਧਣਾ ਤੇ ਅਡਰ ਵੀ ਇਹਨੇ ਹੋਰ ਭਰਨਾ, ਤੇ ਸੋਹਣਾ ਅਡਰ ਤਿਆਰ ਕਰੂਗੀ ਅੱਗੇ ਵੀ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।